ਸੋ ਤੁਸੀਂ ਹੁਣ ਕੋਈ ਵੀ ਵੀਡੀਓ ਪਾਉਣੀ ਆ, ਫੋਟੋ ਖਿੱਚਣੀ ਆ, ਤੁਹਾਨੂੰ ਫਿਲਟਰ ਲਾਉਣ ਦੀ ਲੋੜ ਨਹੀਂ ਆ ਭਾਈ। ਹੁਣ ਤੁਸੀਂ ਇੱਕ ਇਹੋ ਜਿਹੀ ਕਹਿ ਲਓ ਕਿ ਦਵਾਈ ਲੈ ਕੇ ਆਏ ਆ, ਚਮਤਕਾਰੀ ਦਵਾਈ ਲੈ ਕੇ, ਕੀ ਲੈ ਕੇ ਆਏ ਆ ਕਿ ਤੁਸੀਂ ਕਹਿੰਦੇ ਕਿ ਬਈ ਤੁਹਾਡੇ ਅਸੀਂ ਕੁਝ ਕੁ ਦਿਨਾਂ ਵਿੱਚ ਤੁਸੀਂ ਦਵਾਈ ਇਸਤੇਮਾਲ ਕਰੋ, ਆ ਕਰੀਮ ਲਾਓ ਚਿਹਰੇ, ਤੁਹਾਡਾ ਚਿਹਰਾ ਗੋਰਾ ਕਰ ਦੇਂਗੇ ਇਹਨੂੰ ਮਤਲਬ।
ਜਿਹੜੀਆਂ ਮੇਰੀਆਂ ਭੈਣਾਂ ਦੇ ਚਿਹਰੇ ਦੇ ਉੱਤੇ ਛਾਈਆਂ ਪੈ ਗਈਆਂ, ਦਾਗ ਧੱਬੇ ਜਾਂ ਝੁਰੜੀਆਂ ਪੈ ਗਈਆਂ, ਠੀਕ ਹੈ, ਤਾਂ ਉਹਨਾਂ ਦੇ ਵਾਸਤੇ ਅਸੀਂ ਇਹ ਆਯੁਰਵੈਦਿਕ ਚਮਤਕਾਰੀ ਕਰੀਮ ਉਹਨਾਂ ਲਈ ਲੈ ਕੇ ਆਏ ਹਾਂ। ਜਿਹੜੀ ਤੁਹਾਡੀ ਸੁੰਦਰਤਾ ਹੈ ਉਹ ਬਰਕਰਾਰ ਰਹੇ ਵੀ ਤਾਂ ਕਿ ਤੁਹਾਨੂੰ ਕੱਲ੍ਹ ਨੂੰ ਮੋਬਾਈਲ ਦੇ ਉੱਪਰ ਫਿਲਟਰ ਲਾਉਣ ਦੀ ਲੋੜ ਨਾ ਪਵੇ।
ਹਾਂ, ਵੈਦ ਸਾਹਿਬ ਕਹਿੰਦੇ ਕਿ ਤੁਸੀਂ ਆਹ ਕਰੀਮ ਇਸਤੇਮਾਲ ਕਰ ਲਓ, ਇਹਨੂੰ ਆਪਣੇ ਤਰੀਕੇ ਨਾਲ ਯੂਜ਼ ਕਰ ਲਓ ਤੇ ਤੁਹਾਨੂੰ ਫਿਲਟਰ ਲਗਾਉਣ ਦੀ ਜ਼ਰੂਰਤ ਨਹੀਂ ਪਊਗੀ। ਤੁਸੀਂ ਆਪਣੇ ਅਸਲੀ ਚਿਹਰੇ ਦੇ ਨਾਲ ਫੋਟੋਆਂ ਪਾਣੀਆਂ ਸ਼ੁਰੂ ਕਰ ਦੇਂਗੇ, ਤੁਸੀਂ ਆਪਣੇ ਅਸਲੀ ਚਿਹਰੇ ਦੇ ਨਾਲ ਵੀਡੀਓਜ਼ ਬਣਾਉਣੀ ਸ਼ੁਰੂ ਕਰ ਦੋਗੇ। ਅੱਛਾ ਵੈਦ ਸਾਹਿਬ, ਇਹਦੇ 'ਚ ਇਹ ਵੀ ਹੈ ਕਿ ਤੁਹਾਡੀ ਉਮਰ ਇੰਨੇ ਤੱਕ ਦੀ ਹੈਗੀ ਤਾਂ ਯੂਜ਼ ਕਰੋ, ਇਸਤੇਮਾਲ ਕਰੋ?
ਨਹੀਂ ਜੀ, ਇਹਦੇ ਵਿੱਚ ਉਮਰ ਦਾ ਕੋਈ ਲਿਮਟ ਨਹੀਂ ਹੈ। ਔਰ ਇਹਦੇ ਨਾਲ ਆਪਾਂ ਉਹ ਕੰਮ ਕਰਾਂਗੇ ਵੀ ਚਾਹੇ ਬੰਦਾ ਆਪਾਂ ਨੂੰ ਫਿਲਟਰ ਤੋਂ ਬਿਨਾਂ ਦੇਖੇ, ਜਿੱਥੇ ਮਰਜ਼ੀ ਆਪਾਂ ਜਾਈਏ, ਸਾਰਿਆਂ ਤੋਂ ਇੱਕ ਅਲੱਗ ਹੀ ਆਪਣਾ ਫੇਸ ਚਮਕੂਗਾ, ਫੇਸ ਤੇ ਇੱਕ ਗਲੋ ਅਲੱਗ ਹੀ ਹੋਊਗਾ, ਚਮਕ ਇੱਕ ਅਲੱਗ ਹੀ ਹੋਊਗੀ, ਬਿਨਾਂ ਕਿਸੇ ਬਿਊਟੀ ਪਾਰਲਰ ਤੇ ਜਾਏ, ਬਿਨਾਂ ਕਿਸੇ ਮੇਕਅਪ ਕੀਤੇ ਤੋਂ।
ਕਈਆਂ ਦੇ ਨਾ ਡਾਰਕ ਸਰਕਲ ਬਹੁਤ ਹੁੰਦੇ ਜੀ, ਅੱਖਾਂ ਦੇ ਥੱਲੇ ਕਾਲਾ ਕਾਲਾ ਹੋ ਗਿਆ।
ਹਾਂਜੀ, ਅੱਖਾਂ ਦੇ ਨੀਚੇ ਜੀ।
ਉਹਦਾ ਚਿਹਰਾ ਵਧੀਆ ਹੁੰਦਾ, ਲੇਕਿਨ ਜਦੋਂ ਡਾਰਕ ਸਰਕਲ ਇੱਥੇ ਕਾਲਾ ਕਾਲਾ ਹੋ ਗਿਆ ਤਾਂ ਫਿਰ ਉਹ ਵੀ ਕਿਤੇ ਨਾ ਕਿਤੇ ਅਨਕੌਂਸ਼ੀਅਸ, ਉਹਦੇ ਨਾਲ ਵੀ ਇਹ ਸੈੱਟ ਹੋਊਗਾ ਜੀ।
ਬਿਲਕੁਲ ਜੀ ਬਿਲਕੁਲ। ਜਿਹੜਾ ਤੁਹਾਡਾ ਚਿਹਰੇ ਤੇ ਕੋਈ ਵੀ ਦਿੱਕਤ ਹੈ, ਚਾਹੇ ਉਹ ਛਾਈਆਂ ਨੇ, ਚਾਹੇ ਕਾਲੇ ਧੱਬੇ ਨੇ, ਕੋਈ ਫਿੰਸੀਆਂ ਹੋ ਗਈਆਂ, ਜਾਂ ਐਂ ਲਾ ਲਓ ਵੀ ਚਿਹਰਾ ਮੁਰਝਾ ਗਿਆ, ਜਿਵੇਂ ਆਪਾਂ ਕਹਿੰਦੇ ਆ ਝੁਰੜੀਆਂ ਪੈ ਗਈਆਂ।
ਹੂੰ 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 ਅੱਛਾ, ਝੁਰੜੀਆਂ ਪੈ ਗਈਆਂ।
ਹਾਂਜੀ, ਤਾਂ ਉਹ ਇਹਨਾਂ ਚੀਜ਼ਾਂ ਨੂੰ ਮਤਲਬ ਬਹੁਤ ਵਧੀਆ ਤਰੀਕੇ ਨਾਲ ਤੁਹਾਡੇ ਚਿਹਰੇ ਨੂੰ ਐਨ ਕਲੀਨ ਕਰੇਗਾ ਤੇ ਤੁਹਾਡਾ ਚਿਹਰਾ ਐਂ ਲੱਗੂਗਾ ਵੀ ਜਿਵੇਂ ਇੱਕ ਜਵਾਨ ਦਾ ਚਿਹਰਾ ਹੁੰਦਾ ਹੈ, ਬਿਲਕੁਲ ਕਲੀਨ।
ਆਹ
ਅਸੀਂ ਇਹ ਗੱਲਾਂ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਵੈਸੇ ਹੀ ਇਹ ਗੱਲਾਂ ਕਹਿ ਰਹੇ ਹਾਂ, ਅਸੀਂ ਆਪਣੇ ਪੇਸ਼ੈਂਟਾਂ ਤੋਂ ਰਿਜ਼ਲਟ ਲੈ ਰਹੇ ਹਾਂ, ਰਿਜ਼ਲਟ ਆ ਰਹੇ ਹੈ, ਤਾਂ ਮੈਂ ਤੁਹਾਨੂੰ ਕੈਮਰੇ ਦੇ ਅੱਗੇ ਇੰਨੀ ਗੱਲ ਕਰ ਰਿਹਾ।
ਹੂੰ ਹਾਂ ਹਾਂ ਆ ਰਹੀ ਰਿਜ਼ਲਟ ਇਹਦੇ।
ਜਿਹੜਾ ਪੇਸ਼ੈਂਟ, ਜਿਹੜਾ ਵੀ ਮਰੀਜ਼ ਸਾਡੇ ਕੋਲੇ ਆਪਣੀ ਪ੍ਰੋਬਲਮ ਨੂੰ ਲੈ ਕੇ ਆਇਆ ਤੇ ਉਹਨੇ ਸਾਡੀ ਦਵਾਈ ਦਾ ਇਸਤੇਮਾਲ ਸਾਡੇ ਕਹੇ ਦੇ ਮੁਤਾਬਿਕ ਕੀਤਾ, ਤਾਂ ਉਸ ਨੂੰ ਹਫ਼ਤੇ ਦੇ 10 ਦਿਨ ਦੇ ਅੰਦਰ ਫਰਕ ਦਿਖਣਾ ਸ਼ੁਰੂ ਹੋ ਗਿਆ।
ਤੇ ਕੋਈ ਸਾਈਡ ਇਫੈਕਟ ਵਗੈਰਾ ਕਿ ਕਈਆਂ ਨੂੰ ਹੁੰਦਾ ਕਿ ਸਾਨੂੰ ਇਹ ਚੀਜ਼ ਸੂਟ ਨਾ ਕੀਤੀ ਹੋਵੇ, ਮੇਕਅਪ ਬਹੁਤ ਕਰਦੀਆਂ ਨੇ ਕੁੜੀਆਂ ਨਾ, ਤਾਂ ਮੇਕਅਪ ਦੇ ਨਾਲ ਕੀ ਹੁੰਦਾ ਕਿ ਕਈ ਚੀਜ਼ ਸੈੱਟ ਨਹੀਂ ਬੈਠੀ। ਹੁਣ ਉਹ ਵੀ ਦੱਸ ਦਿਓ ਕਿ ਕਿਹੜੀ ਸਕਿਨ ਵਾਲੇ ਬੰਦੇ ਲਗਾ ਸਕਦੇ, ਕੋਈ ਆਇਲੀ ਸਕਿਨ ਹੁੰਦਾ, ਡਰਾਈ ਸਕਿਨ ਹੁੰਦੀ ਆ।
ਸਰ, ਇਸ ਨੂੰ ਚਾਹੇ ਆਇਲੀ ਸਕਿਨ ਹੋਵੇ ਚਾਹੇ ਡਰਾਈ ਸਕਿਨ ਹੋਵੇ, ਦੋਨੋਂ ਤਰ੍ਹਾਂ ਦੇ ਜਿਹੜੇ ਮਰੀਜ਼ ਹੈ, ਪੇਸ਼ੈਂਟ ਹੈ, ਇਸ ਨੂੰ ਆਪਣੇ ਚਿਹਰੇ ਦੇ ਉੱਤੇ ਇਸਤੇਮਾਲ ਕਰਕੇ ਆਪਣੇ ਆਪ ਦੇ ਵਿੱਚ ਰੰਗਤ ਦੇ ਵਿੱਚ, ਆਪਣੇ ਕਿੱਲ ਮਹਾਸੇ ਜਾਂ ਛਾਈਆਂ ਦੇ ਵਿੱਚ 15 ਦਿਨਾਂ ਦੇ ਵਿੱਚ ਉਹਨਾਂ ਨੂੰ ਫਰਕ ਦਿਖੇਗਾ।
ਹੂੰ ਹੂੰ ਹੂੰ
ਲੇਕਿਨ ਜਿਹੜਾ ਦਵਾਈ ਦਾ ਕੋਰਸ ਆ ਉਹ 3 ਮਹੀਨੇ ਦਾ ਹੈ।
ਦਵਾਈ ਦਾ ਕੋਰਸ 3 ਮਹੀਨੇ ਕਰਨਾ, ਠੀਕ ਹੈ।
3 ਮਹੀਨੇ ਅਸੀਂ ਇਸ ਕਰਕੇ ਕਰਾਉਂਦੇ ਹਾਂ ਵੀ ਤਾਂ ਕਿ ਜਿਹੜੀ ਪੇਸ਼ੈਂਟ ਦੀ ਪ੍ਰੋਬਲਮ ਹੈ ਠੀਕ ਹੋ ਜਾਏ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ। ਸੋ ਅੱਜ ਇਹ ਜਿਹੜੀ ਵੀਡੀਓ ਲੈ ਕੇ ਆਏ ਹਾਂ ਸਪੈਸ਼ਲੀ ਲੇਡੀਜ਼ ਦੇ ਲਈ, ਲੇਡੀਜ਼ ਨਹੀਂ ਜਿੰਨੇ ਮੁੰਡੇ ਖੁੰਡੇ ਦੇਖ ਰਹੇ ਨੇ ਤੁਸੀਂ ਵੀ ਜ਼ਰੂਰ ਦੇਖ ਲਓ, ਕਿਉਂਕਿ ਹਰ ਇੱਕ ਬੰਦਾ ਕੌਨਸ਼ੀਅਸ ਹੋ ਜਾਂਦਾ ਜਦੋਂ ਸਾਡੇ ਚਿਹਰੇ ਤੇ ਕੋਈ ਦਾਗ ਆ ਜਾਂਦਾ, ਸਾਡੇ ਚਿਹਰੇ ਤੇ ਡਾਰਕ ਸਰਕਲਸ ਆ ਜਾਂਦੇ ਆ, ਜਾਂ ਸ਼ਾਇਦ ਕਿਤੇ ਨਾ ਕਿਤੇ ਸਾਨੂੰ ਲੱਗਦਾ ਕਿ ਨਹੀਂ ਯਾਰ, ਸਾਡਾ ਰੰਗ ਕਿਤੇ ਨਾ ਕਿਤੇ ਫੇਡ ਆ, ਹਨਾ? ਤੇ ਜਦੋਂ ਸਾਡਾ ਚਿਹਰਾ ਵਧੀਆ ਨਹੀਂ ਹੁੰਦਾ ਤਾਂ ਅਸੀਂ ਅਨਕੌਂਸ਼ੀਅਸ ਹੋ ਜਾਂਦੇ ਕਿਤੇ ਵੀ ਜਾਣ ਨੂੰ। ਸੋ ਹੁਣ ਤੁਹਾਡੇ ਲਈ ਇੱਕ ਇਹੋ ਜਿਹੀ ਵੈਦ ਸਾਹਿਬ ਕਰੀਮ ਲੈ ਕੇ ਆਏ ਆ ਸਪੈਸ਼ਲੀ, ਦੇਖ ਲਿਓ ਵੀਡੀਓ ਬੜੇ ਧਿਆਨ ਦੇ ਨਾਲ, ਤੁਹਾਡੇ ਬਹੁਤ ਕੰਮ ਆਉਣ ਵਾਲੀ ਹੈ, ਕਿਉਂਕਿ ਆਯੁਰਵੈਦਿਕ ਕਰੀਮ ਆ। ਇੱਕ ਤਾਂ ਉਹਨੇ ਤੁਹਾਡਾ ਰੰਗ ਸਹੀ ਕਰ ਦੇਣਾ, ਦੂਜਾ ਤੁਹਾਡੇ ਚਿਹਰੇ ਤੇ ਜਿੰਨੇ ਮੁਹਾਸੇ ਨੇ, ਕਿੱਲ ਨੇ, ਡਾਰਕ ਸਰਕਲਸ ਨੇ ਜਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਵੀ ਹੈਗੀਆਂ ਨੇ, ਤੁਸੀਂ ਪਰੇਸ਼ਾਨ ਹੋ ਕਿ ਨਹੀਂ ਭਾਈ ਸਾਡਾ ਫੇਸ ਵਧੀਆ ਹੋਣਾ ਚਾਹੀਦਾ, ਅਸੀਂ ਇੰਪ੍ਰੈਸਿਵ ਲੱਗਦੇ ਆ, ਹਨਾ? ਤੁਸੀਂ ਕਿਸੇ ਨਾਲ ਕੋਈ ਵੀ ਗੱਲਬਾਤ ਕਰਦੇ ਹੋ, ਕਿਸੇ ਨੂੰ ਮਿਲਣ ਜਾਂਦੇ ਹੋ, ਤਾਂ ਬੰਦੇ ਨੂੰ ਹੁੰਦਾ ਕਿ ਨਹੀਂ ਬਈ ਸਾਡਾ ਚਿਹਰਾ ਵਧੀਆ ਹੋਣਾ ਚਾਹੀਦਾ। ਸੋ ਵੈਦ ਸਾਹਿਬ ਸਾਡੇ ਨਾਲ ਜੁੜੇ ਹੋਏ ਨੇ, ਇਹਨਾਂ ਨੇ ਇੱਕ ਕਰੀਮ ਲਾਂਚ ਕੀਤੀ ਆ, ਗੱਲਬਾਤ ਉਹਦੇ ਬਾਰੇ ਕਰਾਂਗੇ। ਵੈਦ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ।
ਤੁਸੀਂ ਵੈਸੇ ਤਾਂ ਆਯੁਰਵੈਦਿਕ ਦਵਾਈਆਂ ਤੁਸੀਂ ਬਣਾਉਂਦੇ ਰਹਿੰਦੇ ਹੋ।
ਹਾਂਜੀ।
ਮੁੱਦੇ ਚੱਕ ਲਓ ਜਾਂ ਚਾਹੇ ਬਿਮਾਰੀਆਂ ਚੱਕ ਲਓ, ਉਹਨਾਂ ਬਿਮਾਰੀਆਂ ਦੀ ਵੀ ਤੁਹਾਡੇ ਕੋਲ ਬਿਮਾਰੀ ਜਿਹੜੀ ਦਵਾਈ ਮਿਲ ਜਾਂਦੀ ਹੈ। ਜਿਹੜੇ ਲੋਕ ਸ਼ਰਮਦੇ ਨੇ ਕਿ ਨਹੀਂ ਅਸੀਂ ਇਹਦੀ ਦਵਾਈ ਕਿਵੇਂ ਲਈਏ, ਡਾਕਟਰ ਨਾਲ ਕਿਵੇਂ ਗੱਲਬਾਤ ਕਰੀਏ, ਤੁਹਾਡੇ ਨਾਲ ਲੋਕ ਗੱਲਬਾਤ ਵੀ ਕਰ ਲੈਂਦੇ ਆ।
ਬਿਲਕੁਲ।
ਹੁਣ ਤੁਸੀਂ ਇੱਕ ਇਹੋ ਜਿਹੀ ਕਹਿ ਲਓ ਕਿ ਦਵਾਈ ਲੈ ਕੇ ਆਏ ਆ, ਚਮਤਕਾਰੀ ਦਵਾਈ ਲੈ ਕੇ, ਕੀ ਲੈ ਕੇ ਆਏ ਆ ਕਿ ਤੁਸੀਂ ਕਹਿੰਦੇ ਕਿ ਬਈ ਤੁਹਾਡੇ ਅਸੀਂ ਕੁਝ ਕੁ ਦਿਨਾਂ ਵਿੱਚ ਤੁਸੀਂ ਦਵਾਈ ਇਸਤੇਮਾਲ ਕਰੋ, ਆਹ ਕਰੀਮ ਲਾਓ ਚਿਹਰੇ, ਤੁਹਾਡਾ ਚਿਹਰਾ ਗੋਰਾ ਕਰ ਦਾਂਗੇ ਇਹਨੂੰ, ਮਤਲਬ ਇੱਕ ਵਾਰ।
ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਦੇ ਚਿਹਰੇ ਦੇ ਉੱਤੇ ਛਾਈਆਂ ਪੈ ਗਈਆਂ, ਦਾਗ ਧੱਬੇ ਜਾਂ ਝੁਰੜੀਆਂ ਪੈ ਗਈਆਂ, ਠੀਕ ਹੈ, ਤਾਂ ਉਹਨਾਂ ਦੇ ਵਾਸਤੇ ਅਸੀਂ ਇਹ ਆਯੁਰਵੈਦਿਕ ਚਮਤਕਾਰੀ ਕਰੀਮ ਉਹਨਾਂ ਲਈ ਲੈ ਕੇ ਆਏ ਹਾਂ, ਜਿਹੜੀ ਕਿ ਤੁਸੀਂ ਰਾਤ ਨੂੰ ਕਰਨਾ ਕੀ ਹੈ, ਬੜਾ ਸਿੰਪਲ ਜਿਹਾ ਕੰਮ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਚਿਹਰੇ ਨੂੰ ਇੱਕ ਵਾਰੀ ਵਾਸ਼ ਕਰ ਲੈਣਾ ਵੀ ਤਾਂ ਕਿ ਜਿਹੜੀ ਸਾਰੇ ਦਿਨ ਦੀ ਕੋਈ ਡਸਟ ਪਈ ਹੋਈ ਹੈ ਜਾਂ ਦਿਨ ਦਾ ਕੋਈ ਆਪਾਂ ਮੇਕਅਪ ਕੀਤਾ ਹੋਇਆ ਹੈ, ਉਹਨੂੰ ਇੱਕ ਵਾਰੀ ਡਸਟ ਫ੍ਰੀ ਕਰਕੇ, ਕਲੀਨ ਕਰਕੇ ਤੁਸੀਂ ਇਹ ਰਾਤ ਨੂੰ ਕਰੀਮ ਲਗਾ ਕੇ ਸੌਣਾ ਹੈ। ਤੇ ਸਵੇਰੇ ਤੁਸੀਂ ਉੱਠ ਕੇ ਆਪਣਾ ਜਿਵੇਂ ਆਮ ਨਹਾਉਂਦੇ ਹੋ, ਧੋਂਦੇ ਹੋ, ਡੇਲੀ ਸ਼ਡਿਊਲ ਹੈ, ਬਸ ਰਾਤ ਨੂੰ ਕਰੀਮ ਲਾਣੀ ਹੈ।
ਆਪਣਾ ਤੁਸੀਂ ਡੇਲੀ ਸ਼ਡਿਊਲ। ਠੀਕ ਹੈ।
ਇੱਕ ਥੋੜ੍ਹੀ ਜਿਹੀ ਅਸੀਂ ਦਵਾਈ ਨਾਲ ਦਿੰਦੇ ਹਾਂ ਆਯੁਰਵੈਦਿਕ, ਤਾਂ ਕਿ ਜਿਹੜਾ ਚਿਹਰਾ ਹੈ, ਅੰਦਰੋਂ ਦੀ ਵੀ ਜਿਵੇਂ ਕੋਈ ਐਲਰਜੀ ਹੈ, ਕੋਈ ਸਕਿਨ ਪ੍ਰੋਬਲਮ ਹੈ, ਤਾਂ ਉਹਨੂੰ ਵੀ ਉਹ ਕਲੀਅਰ ਕਰ ਦਿੰਦਾ ਹੈ, ਤਾਂ ਕਿ ਇਹ ਜਿਹੜੀ ਪ੍ਰੋਬਲਮ ਹੈ ਤੁਹਾਡੀ ਸਕਿਨ ਵਾਲੀ, ਇਹ ਬਿਲਕੁਲ ਜੜ ਤੋਂ ਖਤਮ ਹੋ ਜਾਵੇ, ਜਿਹੜੀ ਤੁਹਾਡੀ ਸੁੰਦਰਤਾ ਹੈ ਉਹ ਬਰਕਰਾਰ ਰਹੇ ਵੀ ਤਾਂ ਕਿ ਤੁਹਾਨੂੰ ਕੱਲ੍ਹ ਨੂੰ ਮੋਬਾਈਲ ਦੇ ਉੱਪਰ ਫਿਲਟਰ ਲਾਉਣ ਦੀ ਲੋੜ ਨਾ ਪਵੇ।
ਹਾਂ, ਇੱਥੇ ਮੈਂ ਆਉਣ ਲੱਗਾ ਸੀ, ਵੈਸੇ ਤੁਸੀਂ ਗੱਲ ਮੇਰੀ ਵੈਸੇ ਫੜ ਲਈ ਗੱਲ ਤੁਸੀਂ, ਹਨਾ, ਕਿ ਨੋ ਡਾਊਟ ਫਿਲਟਰ ਕਿਉਂ, ਇੱਥੋਂ ਫਿਲਟਰ ਦੇਖੋ ਹੁਣ ਕਿਸੇ ਕਿਸੇ ਤਰ੍ਹਾਂ ਦੇ ਆ ਗਏ ਕਿ ਲੋਕ ਆਪਣੇ ਅਸਲੀ ਚਿਹਰੇ ਨੂੰ ਲੁਕਾਉਣਾ ਸ਼ੁਰੂ ਕਰ ਦਿੱਤਾ। ਫਿਲਟਰ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੀ ਅਸਲੀਅਤ ਨੂੰ ਲੁਕੋ ਰਹੇ ਹੋ ਕਿ ਨਕਲੀ ਚਿਹਰਾ ਆਪਣੇ ਚਿਹਰੇ ਤੇ ਲਾ ਲਿਆ। ਤੋ ਜੇਕਰ ਵੈਦ ਸਾਹਿਬ ਕਹਿੰਦੇ ਕਿ ਤੁਸੀਂ ਆਹ ਕਰੀਮ ਇਸਤੇਮਾਲ ਕਰ ਲਓ, ਇਹਨੂੰ ਆਪਣੇ ਤਰੀਕੇ ਨਾਲ ਯੂਜ਼ ਕਰ ਲਓ ਤੇ ਤੁਹਾਨੂੰ ਫਿਲਟਰ ਲਗਾਉਣ ਦੀ ਜ਼ਰੂਰਤ ਨਹੀਂ ਪਊਗੀ। ਤੁਸੀਂ ਆਪਣੇ ਅਸਲੀ ਚਿਹਰੇ ਦੇ ਨਾਲ ਫੋਟੋਆਂ ਪਾਣੀਆਂ ਸ਼ੁਰੂ ਕਰ ਦੇਂਗੇ, ਤੁਸੀਂ ਆਪਣੇ ਅਸਲੀ ਚਿਹਰੇ ਦੇ ਨਾਲ ਵੀਡੀਓਜ਼ ਬਣਾਉਣੀ ਸ਼ੁਰੂ ਕਰ ਦੋਗੇ। ਸਪੈਸ਼ਲੀ ਜਿੰਨੇ ਇਨਫਲੂਐਂਸਰਸ ਨੇ ਜਾਂ ਜਿਹੜੇ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੀਡੀਓਜ਼ ਪਾਉਂਦੇ ਨੇ, ਉਹ ਵੀ ਦੇਖ ਲੈਣ। ਅੱਛਾ ਵੈਦ ਸਾਹਿਬ, ਇਹਦੇ 'ਚ ਇਹ ਵੀ ਹੈ ਕਿ ਤੁਹਾਡੀ ਉਮਰ ਇੰਨੇ ਤੱਕ ਦੀ ਹੈਗੀ ਤਾਂ ਯੂਜ਼ ਕਰੋ, ਇਸਤੇਮਾਲ ਕਰੋ?
ਨਹੀਂ ਜੀ, ਇਹਦੇ ਵਿੱਚ ਉਮਰ ਦਾ ਕੋਈ ਲਿਮਟ ਨਹੀਂ ਹੈ। ਹੁਣ ਸਾਡੇ ਕੋਲੇ ਤਕਰੀਬਨ ਐ ਲਾ ਲਓ ਜੀ 60-65 ਸਾਲ ਦੀ ਲੇਡੀਜ਼ ਜਾਂ ਜੈਂਟਸ ਵੀ, ਕਿਉਂਕਿ ਦੇਖੋ ਜਿਨ੍ਹਾਂ ਦੇ ਚਿਹਰੇ ਦੇ ਉੱਤੇ ਕੋਈ ਵੀ ਪ੍ਰੋਬਲਮ ਹੈ, ਚਾਹੇ ਉਹ ਛਾਈਆਂ ਪੈ ਗਈਆਂ, ਕਿਉਂਕਿ ਉਮਰ ਦੇ ਹਿਸਾਬ ਨਾਲ, ਜਾਂ ਤੁਸੀਂ ਲਾ ਲਓ ਵੀ ਕਈ ਜਨਾਨੀਆਂ ਧੁੱਪ ਦੇ ਵਿੱਚ ਕੰਮ ਕਰਦੀਆਂ ਜਾਂ ਧੁੱਪੇ ਜ਼ਿਆਦਾ ਰਹਿਣਾ ਪੈਂਦਾ ਹੈ, ਜਾਂ ਕਈ ਵਾਰੀ ਪ੍ਰੈਗਨੈਂਸੀ ਦੇ ਦੌਰਾਨ ਉਹਨਾਂ ਨੂੰ ਦਿੱਕਤ ਆ ਜਾਂਦੀ ਹੈ, ਜਾਂ ਕਿਸੇ ਵਿਟਾਮਿਨਸ ਦੀ ਕਮੀ ਕਰਕੇ ਇਹ ਦਿੱਕਤਾਂ ਆ ਜਾਂਦੀਆਂ। ਲੇਕਿਨ ਆਪਾਂ ਅੱਜ ਕੱਲ੍ਹ ਦੀ ਇੰਨੀ ਭੱਜ ਦੌੜ ਬੜੀ ਜ਼ਿੰਦਗੀ ਹੈ ਕਿ ਕਈ ਵਾਰੀ ਆਪਾਂ ਆਪਣੇ ਖੁਦ ਦੇ ਚਿਹਰੇ ਦੇ ਉੱਤੇ ਨਹੀਂ ਧਿਆਨ ਦੇ ਪਾਉਂਦੇ, ਤਾਂ ਉਹ ਜਿਹੜਾ ਚਿਹਰਾ ਆਪਣਾ ਹੌਲੀ ਹੌਲੀ ਇੱਕ ਡਲ ਹੋਣਾ ਸ਼ੁਰੂ ਹੋ ਜਾਂਦਾ, ਮੁਰਝਾਨ ਜਿਹਾ ਲੱਗ ਜਾਂਦਾ। ਫਿਰ ਆਪਾਂ ਕੀ ਕਰਦੇ ਹਾਂ, ਮੁਰਝਾਏ ਵੇ ਚਿਹਰੇ ਨਾਲ ਹੀ ਉਹੀ ਗੱਲ ਵੀ ਆਪਾਂ ਇੱਕ ਸੈਲਫੀ ਪਾਣੀ ਆ ਤਾਂ ਫਿਲਟਰ ਲਾ ਕੇ ਆਪਾਂ ਸੈਲਫੀ ਪਾਤੀ, ਪਰ ਬਟ ਉਹ ਆਪਾਂ ਨੂੰ ਵੀ ਪਤਾ ਹੁੰਦਾ ਵੀ ਆਪਾਂ ਕਿਤੇ ਨਾ ਕਿਤੇ ਇਹ ਜਿਹੜਾ ਕੰਮ ਕੀਤਾ ਨਾ, ਇਹ ਆਪਾਂ ਨੇ ਮਤਲਬ ਨਕਲੀ ਵਾਲਾ ਕੰਮ ਕੀਤਾ
ਹੈ। ਤਾਂ ਨਕਲੀ ਹੈ ਜੀ।
ਔਰ ਇਹਦੇ ਨਾਲ ਆਪਾਂ ਉਹ ਕੰਮ ਕਰਾਂਗੇ ਵੀ ਚਾਹੇ ਬੰਦਾ ਆਪਾਂ ਨੂੰ ਫਿਲਟਰ ਤੋਂ ਬਿਨਾਂ ਦੇਖੇ, ਜਿੱਥੇ ਮਰਜ਼ੀ ਆਪਾਂ ਜਾਈਏ, ਸਾਰਿਆਂ ਤੋਂ ਇੱਕ ਅਲੱਗ ਹੀ ਆਪਣਾ ਫੇਸ ਚਮਕੂਗਾ, ਫੇਸ ਤੇ ਇੱਕ ਗਲੋ ਅਲੱਗ ਹੀ ਹੋਊਗਾ, ਚਮਕ ਇੱਕ ਅਲੱਗ ਹੀ ਹੋਊਗੀ, ਬਿਨਾਂ ਕਿਸੇ ਬਿਊਟੀ ਪਾਰਲਰ ਤੇ ਜਾਏ, ਬਿਨਾਂ ਕਿਸੇ ਮੇਕਅਪ ਕੀਤੇ ਤੋਂ।
ਕਿਉਂਕਿ ਦੇਖੋ ਸੋਸ਼ਲ ਮੀਡੀਆ ਤੇ ਇਹੋ ਜਿਹੇ ਮੀਮਸ ਬੜੇ ਚੱਲਦੇ ਕਿ ਫੇਸਬੁੱਕ ਤੇ ਤਾਂ ਅਸੀਂ ਜਾਂ ਇੰਸਟਾਗ੍ਰਾਮ ਤੇ ਅਸੀਂ ਕੁੜੀ ਨੂੰ ਦੇਖ ਲਿਆ ਜਾਂ ਕਿਸੇ ਨੂੰ ਦੇਖ ਲਿਆ, ਚਿਹਰਾ ਬੜਾ ਵਧੀਆ ਸੀ, ਜਦੋਂ ਅਸਲ 'ਚ ਦੇਖਿਆ ਤਾਂ ਇਹੋ ਜਿਹਾ ਨਿਕਲਿਆ। ਸੋ ਤੁਸੀਂ ਨੋ ਡਾਊਟ ਪਹਿਲੀ ਗੱਲ ਤਾਂ ਇਹ ਕਰੀਮ ਕਹਿੰਦੇ ਕਿ ਥੋੜੀ ਇਸਤੇਮਾਲ ਕਰਨੀ ਹੈ ਤਾਂ ਤੁਹਾਡੇ ਕੁਝ ਕੁ ਸਮਿਆਂ ਦੇ ਵਿੱਚ ਤੁਹਾਡੇ ਕੀਲ ਮੁਹਾਸੇ ਹੋ ਗਏ, ਤੁਹਾਡੇ ਚਿਹਰੇ ਤੇ ਕੋਈ ਦਾਗ ਹੋ ਗਿਆ, ਰੰਗ ਦੇ ਵਿੱਚ ਨਿਖਾਰ ਆਇਆ ਨਾ, ਉਹਦੇ ਕਈ ਕਮੀਆਂ 'ਚ ਕਮੀਆਂ ਦੀ ਵੀ ਤੁਸੀਂ ਕਿਹਾ ਕਿ ਕਈਆਂ ਦੇ ਨਾ ਡਾਰਕ ਸਰਕਲ ਬਹੁਤ ਹੁੰਦੇ ਜਾਂ ਅੱਖਾਂ ਦੇ ਥੱਲੇ ਕਾਲਾ ਕਾਲਾ ਹੋ ਗਿਆ।
ਹਾਂਜੀ, ਅੱਖਾਂ ਦੇ
ਉਹਦਾ ਚਿਹਰਾ ਵਧੀਆ ਹੁੰਦਾ, ਲੇਕਿਨ ਜਦੋਂ ਡਾਰਕ ਸਰਕਲ ਇੱਥੇ ਕਾਲਾ ਕਾਲਾ ਹੋ ਗਿਆ ਤਾਂ ਫਿਰ ਉਹ ਵੀ ਕਿਤੇ ਨਾ ਕਿਤੇ ਅਨਕੌਂਸ਼ੀਅਸ ਉਹਦੇ ਨਾਲ ਵੀ ਇਹ ਸੈੱਟ ਹੋਊਗਾ ਜੀ।
ਬਿਲਕੁਲ ਜੀ ਬਿਲਕੁਲ। ਜਿਹੜਾ ਤੁਹਾਡਾ ਚਿਹਰੇ ਤੇ ਕੋਈ ਵੀ ਦਿੱਕਤ ਹੈ, ਚਾਹੇ ਉਹ ਛਾਈਆਂ ਨੇ, ਚਾਹੇ ਕਾਲੇ ਧੱਬੇ ਨੇ, ਕੋਈ ਫਿੰਸੀਆਂ ਹੋ ਗਈਆਂ, ਜਾਂ ਐਂ ਲਾ ਲਓ ਵੀ ਚਿਹਰਾ ਮੁਰਝਾ ਗਿਆ, ਜਿਵੇਂ ਆਪਾਂ ਕਹਿੰਦੇ ਆ ਝੁਰੜੀਆਂ ਪੈ ਗਈਆਂ।
ਅੱਛਾ, ਝੁਰੜੀਆਂ ਪੈ ਗਈਆਂ।
ਹਾਂਜੀ, ਤਾਂ ਉਹ ਇਹਨਾਂ ਚੀਜ਼ਾਂ ਨੂੰ ਮਤਲਬ ਬਹੁਤ ਵਧੀਆ ਤਰੀਕੇ ਨਾਲ ਤੁਹਾਡੇ ਚਿਹਰੇ ਨੂੰ ਐਨ ਕਲੀਨ ਕਰੇਗਾ ਤੇ ਤੁਹਾਡਾ ਚਿਹਰਾ ਐਨ ਲੱਗੂਗਾ ਵੀ ਜਿਵੇਂ ਇੱਕ ਜਵਾਨ ਦਾ ਚਿਹਰਾ ਹੁੰਦਾ, ਬਿਲਕੁਲ ਕਲੀਨ।
ਇਹ ਤੁਸੀਂ ਮਤਲਬ ਕਿ ਹਰ ਇੱਕ ਬੰਦੇ ਦੀ ਦੇਖੋ ਇੱਛਾ ਚਾਹਨਾ ਹੁੰਦੀ ਹੈ ਕਿ ਅਸੀਂ ਜਵਾਨ ਦਿਖੀਏ, ਅਸੀਂ ਯੰਗ ਦਿਖੀਏ।
ਦੇਖੋ ਅਸੀਂ ਇਹ ਗੱਲਾਂ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਵੈਸੇ ਹੀ ਇਹ ਗੱਲਾਂ ਕਹਿ ਰਹੇ ਹਾਂ, ਅਸੀਂ ਆਪਣੇ ਪੇਸ਼ੈਂਟਾਂ ਤੋਂ ਰਿਜ਼ਲਟ ਲੈ ਰਹੇ ਹਾਂ।
ਹਾਂ ਹਾਂ ਆ ਰਹੀ ਰਿਜ਼ਲਟ ਇਹਦੇ?
ਰਿਜ਼ਲਟ ਆ ਰਹੇ ਹੈ, ਤਾਂ ਮੈਂ ਤੁਹਾਨੂੰ ਕੈਮਰੇ ਦੇ ਅੱਗੇ ਇੰਨੀ ਗੱਲ ਕਰ ਰਿਹਾ। ਅਦਰਵਾਈਜ਼ ਦੇਖੋ ਹਵਾ 'ਚ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਕੱਲ ਨੂੰ ਹੁਣ ਜਿਹੜੇ ਵੀ ਮੇਰੇ ਦਰਸ਼ਕ ਤੁਹਾਡੇ ਇਹਦੇ ਵਿੱਚ ਰਾਹੀਂ ਆਪਾਂ ਨੂੰ ਦੇਖ ਰਹੇ ਨੇ, ਕੱਲ ਨੂੰ ਸਾਡੇ ਕੋਲੇ ਆਣਗੇ, ਜੇ ਉਹਨਾਂ ਨੂੰ ਫਰਕ ਨਾ ਦਿਖੇ।